ਸ਼ੁਰੂ ਕਰਾਂ। ਮੈਂ ਵੀ ਇੱਕ ਕਿਸਾਨ ਦਾ ਬੇਟਾ ਹਾਂ ਤੇ ਅੱਜ ਜੋ ਮਾਹੌਲ ਸਰਕਾਰ ਦੇ ਖਿਲਾਫ ਬਣਾਇਆ ਜਾ ਰਿਹਾ ਹੈ, ਇਹ ਕਿਸਾਨਾਂ ਨੂੰ ਗੁੰਮਰਾਹ ਕਰਕੇ ਬਣਾਇਆ ਜਾ ਰਿਹਾ ਹੈ। ਕਿਸਾਨਾਂ ਨੂੰ ਇਹ ਜਿਹੜਾ ਨਵੇਂ ਕਾਨੂੰਨ ਨੇ, ਇਹ ਤਿੰਨ ਬਹੁਤ ਹੀ ਲਾਭਦਾਇਕ ਨੇ। ਇਹਨਾਂ ਦਾ ਪਾਰਟੀਆਂ ਵੱਲੋਂ ਜਿਹੜਾ ਦੁਸ਼ਪ੍ਰਚਾਰ ਕੀਤਾ ਜਾ ਰਿਹਾ ਹੈ, ਉਹ ਹੌਲੀ-ਹੌਲੀ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਹੈ। ਇਹ ਰਾਜਨੀਤੀ ਤੋਂ ਪ੍ਰੇਰਿਤ ਹੈ ਔਰ ਕਾਂਗਰਸ ਨੇ ਆਪਣੇ ਮੈਨੀਫੈਸਟੋ ਵਿੱਚ ਇਸ ਨੂੰ ਬਾਹਰਲੀਆਂ ਮੰਡੀਆਂ ਨੂੰ ਤੇ ਹੋਰ ਮਤਲਬ ਸਪਾਂਸਰ ਕੀਤਾ ਹੋਇਆ ਸੀ ਕਿ ਅਸੀਂ ਇਹ ਕਾਨੂੰਨ ਲਿਆਵਾਂਗੇ, ਇਹਨਾਂ ਦੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਸੀ। ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਨੇ ਮੋਗੇ ਦੇ ਨੇੜੇ ਇੱਕ ਫਾਰਮ ਜਿਹੜਾ ਹੈ, ਉਸ ਦੀ ਜ਼ਮੀਨ ਅਡਾਨੀ ਹੋਰਾਂ ਨੂੰ ਦਿੱਤੀ ਹੋਈ ਹੈ ਤੇ ਇਸ ਤਰ੍ਹਾਂ ਇਹ ਹੁਣ ਰਾਜਨੀਤੀ ਤੋਂ ਪ੍ਰੇਰਿਤ ਹੁੰਦਾ ਜਾ ਰਿਹਾ ਹੈ। ਫਾਜ਼ਿਲਕਾ ਦੇ ਇੱਕ ਐਮਐਲਏ ਨੇ 1 ਲੱਖ ਰੁਪਈਆ ਇਸ ਕਿਸਾਨ ਯੂਨੀਅਨ ਨੂੰ ਸਪਾਂਸਰ ਕੀਤਾ ਹੋਇਆ ਹੈ ਔਰ ਜਿਹੜੀਆਂ ਕਿਸਾਨ ਜਥੇਬੰਦੀਆਂ ਕੁਝ ਕੈਦੀ ਲੀਡਰਾਂ ਨੂੰ ਰਿਹਾ ਕਰਨ ਦੀ ਮੰਗ ਕਰ ਰਹੀਆਂ ਨੇ, ਇਹਨਾਂ ਦਾ ਕਿਸਾਨ ਸੰਗਠਨਾਂ ਦੇ ਨਾਲ ਬਿਲਕੁਲ ਵੀ ਕੋਈ ਲੈਣ ਦੇਣ ਨਹੀਂ ਹੈ। ਦਰਸ਼ਨ ਕੁਮਾਰ ਇਹ ਇੱਕ ਨੈਕਸਲਾਈਟ ਮੂਵਮੈਂਟ ਨਾਲ ਜੁੜਿਆ ਹੋਇਆ ਹੈ ਤੇ ਹੋਰ ਜਿਹੜੇ ਹਨ, ਇਹਨਾਂ ਦੇ ਹੁਣ ਪਰਦੇ ਹੌਲੀ ਹੌਲੀ ਸਾਡੇ ਸਾਹਮਣੇ ਆ ਰਹੇ ਹਨ। ਜੋ ਸਾਡੇ ਵੀਰ ਨੇ, ਕਿਸਾਨ ਵੀਰ, ਉਹ ਆਪਣੇ ਆਪ ਹੀ ਇਹਨਾਂ ਨੂੰ ਉਘੇੜ ਰਹੇ ਨੇ। ਇਸ ਕਰਕੇ ਇਹ ਜਿਹੜਾ ਮੂਵਮੈਂਟ ਹੈ, ਕਿਸਾਨ ਅੰਦੋਲਨ ਹੈ, ਇਹ ਪੂਰਾ ਜਿਹੜਾ ਰਾਜਨੀਤੀ ਤੋਂ ਪ੍ਰੇਰਿਤ ਹੈ ਔਰ ਇਹ ਨਵੇਂ ਕਾਨੂੰਨ ਜਿਹੜੇ ਹਨ ਕਿਸਾਨਾਂ ਦੇ ਹੱਕ ਵਿੱਚ ਹਨ। ਨਰਿੰਦਰ ਮੋਦੀ ਜੀ ਨੇ ਕਦੇ ਵੀ ਕੋਈ ਅਜਿਹਾ ਕੰਮ ਨਹੀਂ ਕੀਤਾ ਜਿਹੜਾ ਕਿ ਕਿਸਾਨਾਂ ਦੇ ਖਿਲਾਫ ਹੋਵੇ, ਕਿਉਂਕਿ ਅਗਰ ਕਿਸਾਨ ਸਾਡਾ ਅੰਨਦਾਤਾ ਖੁਸ਼ ਹੈ ਤਾਂ ਅਸੀਂ ਸਾਰੇ, ਸਾਡਾ ਸਮਾਜ ਜਿਹੜਾ ਹੈ ਖੁਸ਼ਹਾਲ ਹੈ। ਬਹੁਤ ਬਹੁਤ ਧੰਨਵਾਦ।